ਇਸ ਸਵਾਲ ਦਾ ਕੋਈ ਜਵਾਬ ਨਹੀਂ ਜੀ।
ਫਿਲਮ ਵਿੱਚ ਤਾਂ ਤੁਸੀਂ ਲੱਗ ਗਏ ਯਾਰ।
ਹਾਂ, ਬਸ ਉਹ ਫਿਰ ਐਂ ਨਾ ਫਿਲਮ ਦੇ ਪੈਸੇ ਮਿਲੇ ਸੀ ਨਾ। ਆ ਇੰਜੋਏ ਕਰਨ ਲਈ ਪੀਣੀ ਕੋਈ ਮਾੜੀ ਗੱਲ ਨਹੀਂ। ਹਾਂ, ਉਹਨੂੰ ਐਕਸੈਸ ਤੋਂ ਵੱਧ ਪੀਣਾ ਤਾਂ ਉਹ ਤਾਂ ਖਰਾਬ ਕੰਮ ਹੈ। ਜੇ ਮੈਂ ਆਪਣੀ ਗੱਲ ਕਰਾਂ, ਅਸੀਂ ਦੋ ਭਰਾ ਇੱਕ ਭੈਣ ਹੈ, ਠੀਕ ਆ। ਦੋਨੇ, ਮੇਰਾ ਭਰਾ ਵੀ ਮੇਰੇ ਤੋਂ ਵੱਡਾ, ਮੇਰੀ ਸਿਸਟਰ ਵੀ ਵੱਡੇ ਨੇ, ਠੀਕ ਆ, ਉਹ ਵੀ ਵਿਆਹੇ ਹੋਏ ਨੇ ਵਧੀਆ। ਤੇ ਸਾਡੇ ਜਦੋਂ ਦੀ ਸੁਰਤ ਸੰਭਾਲੀ ਆ, ਮੇਰੇ ਤੇ ਮੇਰੇ ਭਰਾ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਦੋ ਬਹੂਆਂ ਆਉਂਦੀਆਂ ਹਨਾ, ਤਾਂ ਉਹ ਉਹਨਾਂ ਦੇ ਕਰਕੇ ਕਲੈਸ਼ਜ ਭਰਾਵਾਂ 'ਚ ਪੈ ਜਾਂਦੇ ਹੁੰਦੇ ਆ। ਕੁਦਰਤੀ ਬਾਰਾਂ ਮਹੀਨੇ ਤੀਹ ਦਿਨ ਇੱਦਾਂ ਹੀ ਰਹਿੰਦਾ, ਜੇ ਥੋੜ੍ਹਾ ਠੰਡਾ ਤੱਤਾ ਖਾ ਲਈਏ ਉਹ ਬੈਠ ਜਾਂਦਾ ਜੀ। ਔਰ ਇਹ ਗਲੇ ਦਾ ਮੈਨੂੰ ਫਾਇਦਾ ਵੀ ਬਹੁਤ ਹੈ, ਕਿਉਂਕਿ ਮੇਰੀ ਆਵਾਜ਼ ਅਲੱਗ ਹੈ ਜੀ ਸਾਰਿਆਂ ਨਾਲ। ਸਟਰਗਲ ਦੇਖੋ ਜੀ ਹਰ ਜਗ੍ਹਾ ਤੇ ਹੈ, ਇਹ ਨਹੀਂ ਕਿ ਬੰਬੇ ਹੀ ਜ਼ਿਆਦਾ, ਪਰ ਮੈਂ ਸਿਰਫ ਇਹ ਚੀਜ਼ ਨੂੰ ਮੰਨਦਾ ਹੁੰਦਾ ਕਿ ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ ਤੇ ਦੂਸਰੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ।
ਭਾਜੀ, ਫਿਲਮ 'ਚ ਪੂਰਾ ਖਲਾਰਾ ਪਾ ਕੇ ਰੱਖਿਆ, ਮੈਂ ਦੇਖਿਆ ਜਿਹੜਾ ਕਹਿੰਦੇ ਨੇ ਐ ਗਲਾ ਹਾਲੇ ਵੀ ਲੱਗਦਾ ਉਹ ਉਦੋਂ ਦਾ ਹੀ ਬੈਠਾ ਹੋਇਆ ਲੱਗਦਾ।
ਗਲਾ ਜੀ ਮੇਰਾ ਕੁਦਰਤੀ ਬਾਰਾਂ ਮਹੀਨੇ ਤੀਹ ਦਿਨ ਇੱਦਾਂ ਹੀ ਰਹਿੰਦਾ, ਜੇ ਥੋੜ੍ਹਾ ਠੰਡਾ ਤੱਤਾ ਖਾ ਲਈਏ ਉਹ ਬੈਠ ਜਾਂਦਾ ਜੀ। ਔਰ ਇਹ ਗਲੇ ਦਾ ਮੈਨੂੰ ਫਾਇਦਾ ਵੀ ਬਹੁਤ ਹੈ, ਕਿਉਂਕਿ ਮੇਰੀ ਆਵਾਜ਼ ਅਲੱਗ ਹੈ ਜੀ ਸਾਰਿਆਂ ਨਾਲ।
ਅੱਛਾ। ਤੇ ਅਸੀਂ ਗੱਲ ਕਰੀਏ ਤਾਂ ਫਿਲਮਾਂ ਤਾਂ ਜਿਹੜੀਆਂ ਹੁਣ ਬਾਈ ਦਾ ਜਿਹੜੀ ਬਾਲੀਵੁੱਡ ਵਾਲੇ ਪੂਰਾ ਲੁੱਕ ਦੇ ਰਹੀ ਹੈ, ਤੇ ਬਾਈ ਮੈਨੂੰ ਲੱਗਦਾ ਅੱਜ ਆਉਣ ਵਾਲੇ ਸਮੇਂ 'ਚ ਬਾਲੀਵੁੱਡ 'ਚ ਵੀ ਦੇਖਣਗੇ ਕਿ ਨਹੀਂ?
ਬਿਲਕੁਲ ਜੀ, ਡੈਫੀਨੇਟਲੀ ਕਿ ਹਰ ਇੱਕ ਬੰਦੇ ਦਾ ਚਾਅ ਹੁੰਦਾ ਮੈਂ ਹਾਲੀਵੁੱਡ 'ਚ ਵੀ ਦਿਸਾਂ, ਹੈਂ, ਬਾਲੀਵੁੱਡ ਤਾਂ ਫਿਰ ਵੀ ਛੋਟੀ ਚੀਜ਼ ਹੈ। ਸੋ ਤਾਂ ਬਾਲੀਵੁੱਡ 'ਚ ਮੈਂ ਇੱਥੇ ਪੰਜਾਬੀ ਫਿਲਮਾਂ ਕਰਨ ਤੋਂ ਪਹਿਲਾਂ ਮੈਂ ਬੰਬੇ ਸੀਗਾ, ਸਟਰਗਲ ਕੀਤਾ, ਕਿਸਮਤ ਨੇ ਨਹੀਂ ਸਾਥ ਦਿੱਤਾ, ਪਰਮਾਤਮਾ ਦੀ ਨਹੀਂ ਕਿਰਪਾ ਰਹੀ ਹੋਣੀ ਉਸ ਟਾਈਮ। ਸੋ ਆਪਣੇ ਪੰਜਾਬ ਦੇ ਵਿੱਚ ਬਹੁਤ ਕੰਮ ਸ਼ੁਰੂ ਹੋ ਗਿਆ ਸੀ, ਸੋ ਇੱਥੇ ਆ ਕੇ ਕੰਮ ਮਿਲ ਰਿਹਾ ਮਿਲਣ ਲੱਗ ਗਿਆ।
ਮਤਲਬ ਬੰਬੇ ਇੰਨਾ ਆਪਾਂ ਕਹਿ ਦਿੰਦੇ ਆ ਨਵੇਂ ਨਵੇਂ ਆਰਟਿਸਟ ਜਾਂਦੇ ਨੇ, ਇੰਨਾ ਸੌਖਾ ਨਹੀਂ ਹੈਗਾ, ਬਹੁਤ ਵੱਡਾ ਸਟਰਗਲ ਉੱਥੇ ਝੇਲਣਾ।
ਦੇਖੋ ਜੀ ਬਹੁਤ ਟਫ ਹੈ ਜੀ ਬੰਬੇ, ਪੰਜਾਬੀ ਫਿਲਮ ਇੰਡਸਟਰੀ ਵੀ ਟਫ ਹੈ, ਇਹ ਨਹੀਂ ਕਿ ਬੰਬੇ ਇਕੱਲਾ, ਸਾਊਥ ਫਿਲਮ ਇੰਡਸਟਰੀ ਟਫ ਹੈ। ਸਟਰਗਲ ਦੇਖੋ ਜੀ ਹਰ ਜਗ੍ਹਾ ਤੇ ਹੈ, ਇਹ ਨਹੀਂ ਕਿ ਬੰਬੇ ਹੀ ਜ਼ਿਆਦਾ, ਪਰ ਮੈਂ ਸਿਰਫ ਇਹ ਚੀਜ਼ ਨੂੰ ਮੰਨਦਾ ਹੁੰਦਾ ਕਿ ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ ਤੇ ਦੂਸਰੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ, ਬਸ।
ਜਨਾਨੀ ਮਗਰ ਬਾਈ ਲੱਗਣਾ ਚਾਹੀਦਾ ਨਹੀਂ ਲੱਗਣਾ ਚਾਹੀਦਾ?
ਜਨਾਨੀ ਮਗਰ ਇਸ ਸਵਾਲ ਦਾ ਕੋਈ ਜਵਾਬ ਨਹੀਂ ਜੀ।
ਫਿਲਮ ਵਿੱਚ ਤਾਂ ਤੁਸੀਂ ਲੱਗ ਗਏ ਯਾਰ।
ਹਾਂ, ਬਸ ਉਹ ਫਿਰ ਐਂ ਨਾ ਫਿਲਮ ਦੇ ਪੈਸੇ ਮਿਲੇ ਸੀ ਨਾ।
ਤੇ ਕਹਿੰਦੇ ਨੇ ਸ਼ਰਾਬ ਵੀ ਪੂਰੀ ਵਡਾਈ, ਕਹਿੰਦੇ ਨੇ ਪੰਜਾਬੀਆਂ ਦਾ ਜਦੋਂ ਸ਼ਾਮ ਦਾ ਟਾਈਮ ਹੁੰਦਾ ਕਹਿੰਦਾ ਇੰਨਾ ਕੁ ਤਾਂ ਪਾਣੀ ਗਲੀ 'ਚ ਹੀ ਹੁੰਦਾ ਜਦੋਂ ਕਹਿੰਦੇ ਦਿਸ ਜਾਂਦੀ ਹੈ।
ਹਾਂਜੀ ਹਾਂਜੀ ਬਿਲਕੁਲ। ਔਰ ਦੇਖੋ ਜੀ ਆਪਣੇ ਕਲਚਰ ਦੇ ਵਿੱਚ ਇਹ ਚੀਜ਼ ਹੈਗੀ ਆ ਜੀ, ਸ਼ਰਾਬ ਪਹਿਲਾਂ ਰਾਜੇ ਮਹਾਰਾਜੇ ਆਪਣੇ ਪੰਜਾਬ ਦੇ ਵਿੱਚ ਹੈਗੀ ਜੀ, ਤਾਂ ਇੰਜੋਏ ਕਰਨ ਲਈ ਪੀਣੀ ਕੋਈ ਮਾੜੀ ਗੱਲ ਨਹੀਂ। ਹਾਂ, ਉਹਨੂੰ ਐਕਸੈਸ ਤੋਂ ਵੱਧ ਪੀਣਾ ਤਾਂ ਉਹ ਤਾਂ ਖਰਾਬ ਕੰਮ ਹੈ।
ਉਹ ਫਿਰ ਬਹਾਨੇ ਮਿਲ ਜਾਂਦੇ ਜਦੋਂ ਕੋਈ ਜੀਜਾ ਆ ਜਾਏ ਜਾਂ ਕੋਈ ਆ ਗਿਆ, ਕਹਿੰਦਾ ਵੀ ਆ ਹੁਣ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਲਮ ਦੇ ਵਿੱਚ ਤੁਸੀਂ ਜਿਹੜਾ ਕਿਰਦਾਰ ਕੀਤਾ ਹੈ, ਦੋ ਭਰਾਵਾਂ ਦੀ ਗੱਲ ਕੀਤੀ ਹੈ, ਦੋ ਭਰਾ ਵੰਡੇ ਜਾਂਦੇ ਨੇ, ਕੰਧਾਂ ਹੁੰਦੀਆਂ ਨੇ, ਪਰ ਚਲੋ ਇਹ ਫਿਲਮ ਹੈਗੀ ਹੈ, ਰੀਅਲ ਲਾਈਫ ਵਿੱਚ ਅਜਿਹਾ ਕਦੇ ਨਹੀਂ ਹੋਣਾ ਚਾਹੀਦਾ। ਵੈਸੇ ਅੱਜ ਕੱਲ੍ਹ ਤਾਂ ਭਰਾ ਹੀ ਇੱਕ ਰਹਿ ਗਿਆ ਹੁੰਦਾ।
ਹਾਂਜੀ ਹਾਂ, ਨਹੀਂ ਹੋਣਾ ਚਾਹੀਦਾ ਜੀ। ਅਸੀਂ ਜੇ ਮੈਂ ਆਪਣੀ ਗੱਲ ਕਰਾਂ, ਅਸੀਂ ਦੋ ਭਰਾ ਇੱਕ ਭੈਣ ਹੈ, ਠੀਕ ਆ। ਦੋਨੇ, ਮੇਰਾ ਭਰਾ ਵੀ ਮੇਰੇ ਤੋਂ ਵੱਡਾ, ਮੇਰੀ ਸਿਸਟਰ ਵੀ ਵੱਡੇ ਨੇ, ਠੀਕ ਆ, ਉਹ ਵੀ ਵਿਆਹੇ ਹੋਏ ਨੇ ਵਧੀਆ। ਅਤੇ ਸਾਡੇ ਜਦੋਂ ਦੀ ਸੁਰਤ ਸੰਭਾਲੀ ਆ, ਮੇਰੇ ਅਤੇ ਮੇਰੇ ਭਰਾ ਦੇ ਵਿੱਚ ਅਸੀਂ ਤਾਂ ਖੈਰ ਕਿਸੇ ਗੱਲ ਨੂੰ ਲੈ ਕੇ, ਪੈਸੇ ਟਕੇ ਨੂੰ, ਜ਼ਮੀਨ ਨੂੰ ਲੈ ਕੇ ਸਾਡੇ 'ਚ ਤਾਂ ਕਦੇ ਹੋਇਆ ਨਹੀਂ, ਠੀਕ ਆ। ਊਂ ਪਰਿਵਾਰਕ ਜਿਹੜੀ ਨੋਕ ਝੋਕ ਹੁੰਦੀ ਹੈ ਉਹ ਤਾਂ ਹਰ ਘਰ 'ਚ ਹੀ ਹੁੰਦੀ ਹੈ, ਉਹ ਹੋ ਜਾਂਦੀ ਹੈ, ਪਰ ਇੱਦਾਂ ਦੀ ਕਦੇ ਨਹੀਂ ਹੋਈ ਸਾਡੀ ਜ਼ਮੀਨ ਜਾਇਦਾਦ ਜਾਂ ਪੈਸੇ ਨੂੰ ਲੈ ਕੇ।
ਮਤਲਬ ਇਹ ਹੁੰਦਾ ਕਿ ਦੇ ਜੇਕਰ ਭਰਾਵਾਂ ਦੀ ਆਪਸ ਵਿੱਚ ਵਧੀਆ ਬੌਂਡਿੰਗ ਹੋਵੇ ਤਾਂ ਜਿਹੜੇ ਮਤਲਬ ਲੇਡੀਜ਼ ਹੁੰਦੀਆਂ ਘਰ, ਚਲੋ ਉਹਨਾਂ ਦੀ ਵੀ ਸੁਣਨੀ ਚਾਹੀਦੀ, ਪਰ ਜੇਕਰ ਥੋੜ੍ਹਾ ਜਿਹਾ ਚੀਜ਼ਾਂ ਨੂੰ ਪਾਸੇ ਕੀਤਾ ਜਾਵੇ ਤਾਂ ਦੋ ਭਰਾ ਆਪਸ ਵਿੱਚ ਇਕੱਠੇ ਰਹਿ ਸਕਦੇ ਨੇ ਵੱਡੇ ਸਮੇਂ ਦੇ ਲਈ।
ਦੇਖੋ ਜੀ, ਪ੍ਰੈਕਟੀਕਲ ਗੱਲ ਇਹ ਹੈ ਕਿ ਹੁਣ ਜ਼ਮਾਨਾ ਬਦਲ ਗਿਆ, ਕਿਤੇ ਨਾ ਕਿਤੇ ਇਹ ਹੁੰਦਾ ਕਿ ਭਰਾ ਕਦੇ ਵੀ ਨਹੀਂ ਲੜਦੇ ਹੁੰਦੇ। ਸੋ ਕਿਤੇ ਨਾ ਕਿਤੇ ਜਦੋਂ ਦੋ ਬਹੂਆਂ ਆਉਂਦੀਆਂ ਹੈ ਨਾ, ਤਾਂ ਉਹ ਉਹਨਾਂ ਦੇ ਕਰਕੇ ਕਲੈਸ਼ਜ ਭਰਾਵਾਂ 'ਚ ਪੈ ਜਾਂਦੇ ਹੁੰਦੇ ਆ। ਮੈਂ ਬਲੇਮ ਨਹੀਂ ਕਰ ਰਿਹਾ ਉਹਨਾਂ ਨੂੰ, ਕਈ ਕਈ ਭੈਣਾਂ ਤਾਂ ਬਹੁਤ ਸਿਆਣੇ, ਕਈ ਜਗ੍ਹਾ 'ਤੇ ਹੁੰਦਾ ਇੱਦਾਂ, ਬਟ ਭਰਾ ਬਹੁਤ ਰੇਅਰ ਰੇਅਰ ਚਾਂਸ ਮਿਲੂਗਾ ਕਿ ਭਰਾ ਇਹ ਚੀਜ਼ ਨੂੰ ਲੈ ਕੇ ਲੜਦੇ ਹੋਣ।
ਕਈ ਕਈਆਂ ਪਰਿਵਾਰਾਂ ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ? ਬਹੁਤ ਵਧੀਆ ਮੈਸੇਜ ਵੀ ਦੇ ਗਈ ਹੈ ਤੁਸੀਂ, ਦਾਜ ਵਾਲੀ ਜਿਹੜੀ ਮਤਲਬ ਕਾਰ ਜਿਹੜੀ ਲੈ ਕੇ ਆਣੀ ਸੀ ਲਾੜੇ ਵਾਲੀ, ਤੇ ਰੀਬਨ ਵੀ ਤੁਸੀਂ ਲਾ ਤੇ ਵਿਚਾਰਾ ਬੱਸ ਤੇ ਆਇਆ ਫਿਰ।
ਉਹ ਦੇਖੋ ਜੀ, ਉਹ ਫਿਲਮ ਦਾ ਹਿੱਸਾ ਸੀਗਾ, ਕਹਾਣੀ ਸੀ ਉੱਦਾਂ ਦੀ ਚੱਲਦੀ ਹੈ ਜਿੱਦਾਂ ਫਿਲਮਾਂ ਲਿਖੀ ਜਾਂਦੀ ਹੈ।
ਪਰ ਅਸੀਂ ਕਹਿੰਦੇ ਰੀਅਲ ਲਾਈਫ 'ਚ ਕੋਈ ਇਹਦਾ ਨਾ ਹੋਵੇ।
ਹਾਂ ਹਾਂ, ਬਿਲਕੁਲ ਨਹੀਂ ਹੋਣਾ ਚਾਹੀਦੀ। ਔਰ ਸਾਡੀ ਫਿਲਮ ਬਹੁਤ ਵਧੀਆ ਫਿਲਮ ਹੈ ਜੀ, ਬੜੀ ਲਾਈਵ ਫਿਲਮ ਹੈ। ਔਰ ਸਾਡੀ ਫਿਲਮ ਦੇ ਵਿੱਚ ਅਸੀਂ ਕੋਈ ਐਫਰਟ ਨਹੀਂ ਕੀਤਾ ਕਿ ਦਰਸ਼ਕਾਂ ਨੂੰ ਆਹ ਚੀਜ਼ ਐਂ ਕਰਕੇ ਦਿਖਾ ਕੇ ਤਾਂ ਸਾਡੀ ਫਿਲਮ ਤਾਂ ਪਸੰਦ ਕੀਤੀ ਜਾਊਗੀ। ਸਾਡੇ ਡਾਇਰੈਕਟਰ ਸਾਹਿਬ ਨੇ ਫਿਲਮ ਨੂੰ ਬੜਾ ਲਾਈਟਲੀ ਰੱਖਿਆ, ਬੜੀ ਰੀਅਲਿਸਟਿਕ ਰੱਖਿਆ, ਬੜੀ ਲਾਈਵ ਰੱਖਿਆ ਹੋਇਆ ਕਿ ਫਿਲਮ ਕਿਤੇ ਵੀ ਬੋਰ ਨਹੀਂ ਕਰਦੀ। ਮੇਨ ਹੁੰਦਾ ਫਿਲਮ ਬੋਰ ਨਾ ਕਰੇ, ਡਰੈਗ ਨਾ ਹੋਵੇ। ਸੋ ਮੇਰੇ ਅਕੋਰਡਿੰਗ ਫਿਲਮ ਕਿਤੇ ਡਰੈਗ ਨਹੀਂ ਕਰ।
ਹਰਦੀਪ ਨੇ ਵੀ ਬੜੀ ਇਮਾਨਦਾਰੀ, ਉਧਰ ਪੁਲਿਸ ਵਾਲੇ ਨੂੰ ਵੀ ਫੱਟ ਚਲਾਨ ਕਰਾਤਾ, ਕਹਿੰਦਾ ਚਲੋ ਕੋਈ ਗੱਲ ਨਹੀਂ, ਕਹਿੰਦਾ ਇਮਾਨਦਾਰੀ ਹੈਗੀ ਹੈ, ਜੇਕਰ ਅਸੀਂ ਕਾਨੂੰਨ ਦੀ ਉਲੰਘਣਾ ਕੀਤੀ ਤਾਂ ਚਲਾਨ ਹੋਣਾ ਚਾਹੀਦਾ ਹੈ।
ਨਹੀਂ ਨਹੀਂ, ਹਰਦੀਪ ਭਾਜੀ ਬਿਲਕੁਲ, ਉਹ ਉਹਨਾਂ ਨੇ ਇੱਕ ਤਾਂ ਗਾਣਾ ਬਹੁਤ ਸੋਹਣਾ, ਸਿੰਗਰ ਬਹੁਤ ਸੋਹਣੇ ਨੇ ਉਹਨਾਂ ਨੇ, ਹੁਣ ਜੇ ਪੈਸਾ ਬੋਲਦਾ ਹੁੰਦਾ ਗਾਣਾ ਖੁਦ ਲਿਖਿਆ ਔਰ ਖੁਦ ਗਾਇਆ, ਔਰ ਔਰ ਉਹਨਾਂ ਨੇ ਐਕਟ ਬਹੁਤ ਨੈਚੁਰਲ ਕੀਤਾ ਹੋਇਆ, ਉਹਨਾਂ ਨੇ ਆਪਣੇ ਐਕਸਟਰਾ ਐਫਰਟ ਕਰਨ ਦੀ ਲੋੜ ਨਹੀਂ ਪਈ ਉਹਨਾਂ ਨੂੰ ਐਕਟਿੰਗ ਲਈ। ਔਰ ਹੈਨਾ ਮੈਮ, ਜਿੰਨੇ ਤੁਸੀਂ ਕਦੇ ਕਦੇ ਪੁਰਾਣੀਆਂ ਫਿਲਮਾਂ ਦੇਖ ਲਓ ਤਾਂ ਜਿੰਨੇ ਉਹ ਇਸ ਇਸ ਫਿਲਮ ਦੇ ਵਿੱਚ ਉਹ ਆਪਣੇ ਕਰੈਕਟਰ ਦੇ ਵਿੱਚ ਸੋਹਣੇ ਲੱਗੇ ਨੇ, ਜਿਹਨੂੰ ਆਪਾਂ ਕਹਿ ਸਕਦੇ ਪੰਜਾਬੀ ਦੇ ਵਿੱਚ ਸੋਹਣੇ ਲੱਗੇ ਨੇ, ਸੂਟ ਉਹਨਾਂ 'ਤੇ ਜਚੇ ਆ, ਔਰ ਜਿੰਨੀ ਉਹਨਾਂ ਨੇ ਪੰਜਾਬੀ ਇਹਨਾਂ ਇਸ ਫਿਲਮ ਦੇ ਵਿੱਚ ਕਲੀਅਰ ਬੋਲੀ ਆ, ਸ਼ਾਇਦ ਸਾਰੀਆਂ ਫਿਲਮਾਂ ਨਾਲੋਂ ਵਧੀਆ ਪੰਜਾਬੀ ਇਸ ਫਿਲਮ 'ਚ ਉਹਨਾਂ ਨੇ ਬੋਲੀ ਹੈ।
ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.